ਹੈਲੋ, ਸਤਿ ਸ਼੍ਰੀ ਅਕਾਲ ਟੂ ਆਲ ਫਰੈਂਡਸ, welcome ਹੈ ਤੁਹਾਡਾ ਆਪਣੇ YouTube channel Punjabi suit ਨੜਿੰਨਵੇਂ ਤੇ। ਅੱਜ ਅਸੀਂ ਤੁਹਾਨੂੰ ਲੈ ਕੇ ਜਾਂਦੇ ਹਾਂ ਪੰਜਾਬ ਦੇ ਸਭ ਤੋਂ ਵੱਡੇ waterpark, waterpark in Bathinda. ਤੁਹਾਨੂੰ ਦਿਖਾਉਣੇ ਆ ਬਹੁਤ ਹੀ ਸੋਹਣੀਆਂ ਕੁਝ ਕਲਿੱਪਸ। ਬਹੁਤ ਹੀ ਜ਼ਿਆਦਾ ਸੋਹਣਾ ਵਿਊ ਸੀਗਾ, ਬਹੁਤ ਹੀ ਵਧੀਆ ਢੰਗ ਨਾਲ ਇਸ ਨੂੰ ਬਣਾਇਆ ਗਿਆ ਹੈ। ਗਰਮੀਆਂ ਦੇ ਵਿੱਚ ਐਵੇਂ ਦੀਆਂ ਲੋਕੇਸ਼ਨਾਂ ਹੀ ਜ਼ਿਆਦਾ ਵਧੀਆ ਲੱਗਦੀਆਂ ਨੇ ਘੁੰਮਣ ਫਿਰਨ ਲਈ। Thank you all friends watching my video. ਜੇਕਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਹੋਵੇ ਤਾਂ ਚੈਨਲ ਨੂੰ ਸਬਸਕ੍ਰਾਈਬ, ਸ਼ੇਅਰ ਐਂਡ ਲਾਈਕ ਜ਼ਰੂਰ ਕਰਿਓ। Thank you, bye bye to all friends.